ਨਿਰਭੈ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਜੈ ਗੁਰਦੇਵ, ਜੈ ਗੁਰਦੇਵ, ਜੈ ਭੀਮ, ਜੈ ਭੀਮ। ਬੋਲੇ ਸੋ ਨਿਰਭੈ
ਮਹਾਰਾਜ ਕੀ ਜੈ।
ਬੋਲੇ ਸੋ ਨਿਹਾਲ। ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂਆਂ ਦੇ ਗੁਰੂ ਜਗਤ ਗੁਰੂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਛੇ ਸੌ ਅਠਤਾਲੀਵਾਂ ਗੁਰਪੁਰਬ ਪ੍ਰਕਾਸ਼ ਦਿਹਾੜਾ ਜਨਮ ਦਿਨ ਆਪ ਸਮੁੱਚੀ ਸੰਗਤ ਦੇ ਪਿਆਰ ਸਤਿਕਾਰ ਤੇ ਸਹਿਯੋਗ ਸਦਕਾ ਦੇਸ਼ ਅਤੇ ਵਿਦੇਸ਼ ਦੀ ਸਮੁੱਚੀ ਸੰਗਤ ਦੇ ਸਹਿਯੋਗ ਸਦਕਾ ਨਾਨਕ ਨਗਰੀ ਜੀਟੀ ਰੋਡ ਚਹੇੜੂ ਤੇ ਸਮੁੱਚੀ ਸੰਗਤ ਦੇ ਸਹਿਯੋਗ ਸਦਕਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਰਸਨਾ ਤੋਂ ਉਚਾਰਨ ਕੀਤੀ ਹੋਈ ਅੰਮ੍ਰਿਤਮਈ ਬਾਣੀ ਦੀ ਦੇਖ ਰੇਖ ਦੇ ਵਿੱਚ ਅੱਜ ਤੁਸੀਂ ਬੜੇ ਪਿਆਰ ਸਤਿਕਾਰ ਦੇ ਨਾਲ ਮਹਾਰਾਜ ਦਾ ਗੁਰਪੁਰਬ ਪ੍ਰਕਾਸ਼ ਦਿਹਾੜਾ ਮਨਾ ਰਹੇ ਹੋ। ਜਿੰਨੀ ਵੀ ਸੰਗਤ ਦੂਰੋਂ ਨੇੜਿਓਂ ਦੇਸ਼ ਅਤੇ ਵਿਦੇਸ਼ ਚੋਂ ਪਹੁੰਚੇ ਨੇ, ਉਹਨਾਂ ਸਾਰੀ ਸੰਗਤ ਦਾ ਕੋਟਨ ਕੋਟ ਧੰਨਵਾਦ ਹੈ। ਡੇਰੇ ਦੇ ਸੇਵਾਦਾਰ, ਡੇਰੇ ਦੇ ਪ੍ਰਬੰਧਕ, ਮੈਂਬਰ, ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਅੱਜ ਦੇ ਇਸ ਸਮਾਗਮ ਦੇ ਵਿੱਚ ਆਪਣੀਆਂ ਵੱਡਮੁੱਲੀਆਂ ਸੇਵਾਵਾਂ ਨਿਭਾਈਆਂ ਨੇ। ਆਪ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਹੈ। ਥੋੜੀ ਸਪੇਸ ਦੀ ਕਮੀ ਹੋਣ ਕਰਕੇ ਆਪ ਜੀ ਨੂੰ ਥੋੜੀ ਦਿੱਕਤ ਆ ਰਹੀ ਹੈ। ਆ ਤਾਜ਼ੇ ਰਾਤ ਆ ਪਾਈਪ ਲਾਇਆ ਧਰਮਵੀਰ ਜਲੰਧਰ ਵਾਲਿਆਂ ਵੱਲੋਂ ਇਹ ਸਟੇਜ ਅਤੇ ਇਹ ਸਾਰਾ ਤੁਹਾਡੇ ਆਉਣ ਜਾਣ ਲਈ ਪੁਖਤਾ ਪ੍ਰਬੰਧ ਕੀਤੇ ਨੇ, ਫਿਰ ਵੀ ਕੋਈ ਦਿੱਕਤ ਪਰੇਸ਼ਾਨੀ ਆ ਰਹੀ ਹੈ, ਅਸੀਂ ਉਹਦੇ ਲਈ ਸ਼ਮਾ ਚਾਹੁੰਦੇ ਹਾਂ, ਮਾਫੀ ਮੰਗਦੇ ਹਾਂ।
ਕੋਸ਼ਿਸ਼ ਕੀਤੀ ਜਾਵੇ ਆਪ ਜੀ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਦੂਰ ਅੱਗੇ ਪਿੱਛੇ ਬੈਠੇ ਨੇ, ਉਹਨਾਂ ਨੂੰ ਕੋਈ ਨਾ ਕੋਈ ਮਾੜੀ ਮੋਟੀ ਝਲਕ ਦਰਸ਼ ਦੀਦਾਰ ਗੁਰੂ ਸਾਹਿਬਾਨ ਦੇ ਹੋਣ, ਤਾਂ ਥੋੜਾ ਬਾਹਲਾ ਪ੍ਰਬੰਧ ਇਲੈਕਟ੍ਰੋਨਿਕ ਮੀਡੀਆ ਦੇ ਸਹਿਯੋਗ ਦੇ ਨਾਲ, ਭਾਵ ਸਕਰੀਨਾਂ ਲਾਉਣ ਦੀ ਕੋਸ਼ਿਸ਼ ਕੀਤੀ ਹੈ। ਤੋ ਆਪ ਜੀ ਦੇ ਚਰਨਾਂ 'ਚ ਬੇਨਤੀ ਹੈ ਵੀ ਜਿੱਥੇ ਜਿੱਥੇ ਵੀ ਜਗ੍ਹਾ ਮਿਲਦੀ ਹੈ, ਜਿੱਦਾਂ ਜਿੱਦਾਂ ਵੀ ਮਿਲਦੀ ਹੈ, ਤੁਸੀਂ ਕਿਰਪਾ ਕਰਨੀ ਵੀ ਉਹ ਪ੍ਰਵਾਨ ਕਰਿਓ। ਧੰਨ ਗੁਰੂ ਰਵਿਦਾਸ ਮਹਾਰਾਜ, ਜਿਨ੍ਹਾਂ ਦੇ ਮਹਾਨ ਆਗਮਨ ਪ੍ਰਕਾਸ਼ ਦਿਹਾੜੇ ਦੇ ਉੱਤੇ ਤੁਸੀਂ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਕੋਟਨ ਕੋਟ ਧੰਨਵਾਦ ਆ। ਜਾਂ ਦੂਰ ਬੈਠ ਗਏ ਜਾਂ ਨੇੜੇ ਬੈਠ ਗਏ ਜਾਂ ਸੱਜੇ ਖੱਬੇ ਬੈਠ ਗਏ, ਇੱਕੋ ਹੀ ਗੱਲ ਆ। ਬਸ ਇਹੀ ਬੇਨਤੀ ਕਰੋ ਵੀ ਜਿਹੜੀ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਨੇ ਚੌਦ੍ਹਵੀਂ ਸਦੀ 'ਚ ਬਾਣੀ ਰਾਹੀਂ ਦਿੱਤੀ ਆ ਕਿ ਸਗਲ ਭਵਨ ਕੇ ਨਾਇਕਾ ਇੱਕ ਛਿਨ ਦਰਸ਼ ਦਿਖਾਏ ਜੀ। ਧੰਨਵਾਦ ਆ ਤੁਹਾਡਾ ਸਾਰਿਆਂ ਦਾ ਵੀ ਇੱਕ ਛਿਨ ਵੀ ਦਰਸ਼ ਦੀਦਾਰ ਹੋ ਜਾਏ। ਸਨਮਾਨਯੋਗ ਆਦਰਨੀय ਸੱਚਖੰਡ ਵਾਸੀ ਹਜ਼ਾਰਾ ਰਾਮ ਜੀ ਦਾ ਪਰਿਵਾਰ, ਗਿੰਡਾ ਪਰਿਵਾਰ ਯੂਕੇ ਕਵੰਟਰੀ ਤੋਂ ਤੇ ਬੀਬੀ ਸ਼ਕੁੰਤਲਾ ਜੀ ਬੈਡਫੋਰਡ ਤੋਂ, ਉਹ ਸਾਰੇ ਪਹੁੰਚੇ ਨੇ। ਸੀਤਲ ਸਿੰਘ ਜੀ ਕੰਡਾ, ਬੀਬੀ ਕਮਲੇਸ਼ ਰਾਣੀ ਔਰ ਸੁਭਾਸ਼ ਰਾਣੀ ਔਰ ਕਾਪੋ ਜੀ, ਇਧਰ ਸਾਰਾ ਟੰਡਾ ਫੈਮਿਲੀ ਦਾਸ ਦੇ ਨਾਲ ਹੀ ਆਈ ਹੈ। ਤੋ ਸਾਧ ਸੰਗਤ ਜੀ, ਸਾਰਿਆਂ ਦਾ ਕੋਟਨ ਕੋਟ ਧੰਨਵਾਦ ਹੈ। ਜੇ ਦੂਰ ਨੇੜੇ ਬੈਠੇ ਕਿਸੇ ਨੇ ਮਾਈਂਡ ਨਹੀਂ ਕਰਨਾ, ਮਹਾਂਪੁਰਖ ਵੀ ਥੋੜਾ ਜਿਹਾ ਮਾਈਂਡ ਨਾ ਕਰਨ ਵੀ ਅੱਜ ਸਟੇਜ ਬਲੈਤੀਆਂ ਨੇ ਸੰਭਾਲੀ ਆ, ਇਹਨਾਂ ਨੇ ਸਾਲ ਕੁ ਬਾਅਦ ਆਉਣਾ ਆ ਤੇ ਤੁਸੀਂ ਸਾਲ 'ਚ ਇੱਕ ਦਿਨ ਬਰਦਾਸ਼ਤ ਕਰ ਲਿਆ ਕਰਿਓ। ਤੋ ਬਹੁਤ ਬਹੁਤ ਮਿਹਰਬਾਨੀ ਜੀ। ਕਿਤੇ ਗਾਹੇ ਬਗਾਹੇ ਆ ਗਏ, ਇਹ ਤੁਹਾਡੇ ਦਾਸ ਆ, ਬੱਚੇ ਆ, ਤੁਸੀਂ ਇਹਨਾਂ ਨੂੰ ਭਾਵ ਗੁਰੂ ਲੋਕਾਂ ਦੀ ਕਿਰਪਾ ਦੇ ਨਾਲ, ਸਤਿਗੁਰਾਂ ਦੇ ਆਸ਼ੀਰਵਾਦ ਦੇ ਨਾਲ ਆਉਣ ਦੇ, ਮੱਥਾ ਟੇਕਣ ਦੇ, ਆਉਣ ਦੇ, ਆਉਣ ਦੇ। ਇਹ ਨੀਚ ਹੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰਾਏ। ਧੰਨਵਾਦ ਆ ਸ਼੍ਰੋਮਣੀ ਧੰਨ ਸਤਿਗੁਰੂ ਰਵਿਦਾਸ ਮੰਦਰ ਚੱਕ ਹਕੀਮ ਜੀ ਰੋਡ ਫਗਵਾੜਾ, ਪੂਰੀ ਸਮੁੱਚੀ ਟੀਮ ਪ੍ਰਬੰਧਕ ਕਮੇਟੀ ਪਹੁੰਚੀ ਹੈ, ਧੰਨਵਾਦ। ਮਹਾਂਪੁਰਖ ਆਏ ਨੇ ਸਾਈਂ ਪੱਪਲ ਸ਼ਾਹ ਜੀ, ਛੇਤੀ ਵਿਦੇਸ਼ ਜਾਣ ਵਾਲੇ ਆ ਤੇ ਦਰਸ਼ਨ ਦੀਦਾਰ ਦੇਣ ਵਾਸਤੇ ਆਏ ਆ, ਧੰਨਵਾਦ। ਗਿੰਨੀ ਮਾਹੀ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਆ। ਇਹਨਾਂ ਤੋਂ ਬਾਅਦ ਬਲਰਾਜ ਬਿਲਗਾ ਜੀ, ਉਹ ਵੀ ਤਿਆਰ ਬਰ ਤਿਆਰ ਤੇ ਹਾਜ਼ਰ ਹੈ। ਬਸ ਛੇ ਵਜੇ ਤਾਈਂ ਏਦਾਂ ਤੁਸੀਂ ਬੈਠੇ ਰਹੋ। ਜਦੋਂ ਵੀ ਕਿਤੇ ਕੋਈ ਭੁੱਖ ਤੇ ਆ ਪਿਆਸ ਤ੍ਰੇਹ ਲੱਗੀ, ਹੌਲੀ ਹੌਲੀ ਜਾ ਕੇ ਉਧਰੋਂ ਖਾ ਪੀ ਕੇ ਐਨ ਆਨੰਦ ਹੋ ਕੇ ਤਾਂ ਮੁੜ ਕੇ ਪੰਡਾਲ 'ਚ ਸੱਜ ਜਾਣਾ। ਧੰਨਵਾਦ ਤੁਹਾਡਾ। ਆਓ ਆਪਾਂ ਬੀਬਾ ਗਿੰਨੀ ਮਾਹੀ ਜੀ ਨੂੰ।